ਜਿਹੜਾ ਪਾਣੀ ਅਸੀਂ ਰਾਜਸਥਾਨ ਨੂੰ ਅਸੀਂ ਮੁਫਤ 'ਚ ਵੰਡਦੇ ਸੀ, ਬਿੱਲ ਤਾਂ ਭੇਜੀਏ ਘੱਟੋ ਘੱਟ ਰਾਜਸਥਾਨ ਨੂੰ, ਜਿਹੜਾ ਅਸੀਂ ਕਿਸੇ ਵੇਲੇ ਚਾਰਜ ਕਰਿਆ ਕਰਦੇ ਸੀ।
ਹੂੰ ਹੂੰ
ਉਹ ਪੈਸੇ ਨਾਲ ਸਾਡੀ ਇਕਨੋਮੀ ਦੇ ਹਾਲਾਤ ਸੁਧਰਨਗੇ, ਕਿਉਂਕਿ ਸਾਡੇ ਕੋਲੇ ਸੋਮੇ ਦੇ ਤੌਰ ਤੇ ਜੇ ਕਿਸੇ ਕੋਲੇ ਕੋਲਾ ਹੈ, ਕਿਸੇ ਕੋਲੇ ਪੱਥਰ ਹੈ ਰਾਜਸਥਾਨ ਕੋਲੇ, ਸਾਡੇ ਕੋਲੇ ਪਾਣੀ ਹੈ ਤੇ ਸਾਡਾ ਪਾਣੀ ਅਸੀਂ ਫ੍ਰੀ ਚ ਦਿੰਨੇ ਹਾਂ, ਕਿਉਂਕਿ ਰਿਪੇਰੀਅਨ ਸਿਧਾਂਤ ਦੇ ਮੁਤਾਬਿਕ ਪੂਰੀ ਦੁਨੀਆ 'ਚ ਜਿਹੜਾ ਲਾਗੂ ਹੁੰਦਾ, ਜਿਹੜਾ ਸੂਬਾ ਹੜ੍ਹਾਂ ਦੀ ਮਾਰ ਝੱਲਦਾ, ਪਾਣੀ ਤੇ ਹੱਕ ਉਹਦਾ ਹੁੰਦਾ ਹੈ। ਬੜਾ ਸਿੰਪਲ ਜਿਹਾ ਸਿਧਾਂਤ ਹੈ ਤਾਂ ਹਰਿਆਣਾ ਤੇ ਦਿੱਲੀ ਤੇ ਰਾਜਸਥਾਨ ਜਦੋਂ ਸਾਡੇ ਤੋਂ ਪਾਣੀ ਲੈ ਰਹੇ ਹੈ, ਤਾਂ ਉਹਦਾ ਜਿਹੜਾ ਮੁੱਲ ਹੈ ਸਾਨੂੰ ਨਹੀਂ ਮਿਲ ਰਿਹਾ, ਫ੍ਰੀ ਚ ਦੇ ਰਹੇ ਹਾਂ ਅਸੀਂ ਉਹਨਾਂ ਨੂੰ।
ਜੀ। ਹੂੰ
ਚਾਹੇ ਉਹ ਐਸ ਵਾਈ ਐਲ ਦਾ ਮੁੱਦਾ ਹੈ, ਚਾਹੇ ਗੰਗ ਕਨਾਲ ਦੇ ਥਰੂ ਅਸੀਂ ਬੀਕਾਨੇਰ ਤੱਕ ਸਾਡਾ ਪਾਣੀ ਜਾ ਰਿਹਾ ਹੈ, ਦੋ ਵੱਡੀਆਂ ਨਹਿਰਾਂ ਜਿਹੜੀਆਂ ਪੂਰੇ ਮਾਲਵੇ ਚੋਂ ਲੰਘਦੀਆਂ, ਉਹ ਸਾਰਾ ਪਾਣੀ ਰਾਜਸਥਾਨ ਤੱਕ ਜਾਂਦਾ ਹੈ। ਸੋ ਇੱਕ ਤਾਂ ਇਹ ਮਸਲਾ ਸੀਗਾ ਕਿ ਜੌਹਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਪਾਣੀ ਜਿਹੜਾ ਉਹ ਪ੍ਰਤੀ ਲੀਟਰ ਜਿੰਨਾ ਅਸੀਂ ਝੋਨਾ ਲਾ ਰਹੇ ਹਾਂ, ਉਹਨਾਂ ਜਿੰਨਾ ਪ੍ਰਤੀ ਏਕੜ ਝੋਨੇ ਲਈ ਪਾਣੀ ਵਰਤਿਆ ਜਾ ਰਿਹਾ, ਉਹ ਪਾਣੀ ਵੇਚਿਆ ਜਾ ਸਕਦਾ ਹੈ।
ਜੀ। ਹੂੰ
ਉਹ ਪਾਣੀ ਵੇਚੋ ਔਰ ਉਹਦਾ ਜਿਹੜਾ ਮੁੱਲ ਹੈ, ਮਿਸਾਲ ਦੇ ਤੌਰ ਤੇ ਪ੍ਰਤੀ ਲੀਟਰ ਜੇ ਤੁਸੀਂ ਕੁਝ ਫੀ ਪੈਸੇ ਲੈ ਰਹੇ ਹੋ, ਤਾਂ ਜਿੰਨੇ ਹਜ਼ਾਰ ਲੀਟਰ ਪ੍ਰਤੀ ਏਕੜ ਝੋਨੇ ਤੇ ਲੱਗਣਾ ਸੀ, ਓਨੇ ਹਜ਼ਾਰ ਪ੍ਰਤੀ ਲੀਟਰ ਉਹ ਚਾਰਜ ਕਰੋ ਸਟੇਟ ਤੋਂ ਔਰ ਉਹ ਸਿੱਧਾ ਕਿਸਾਨ ਦੇ ਖਾਤੇ 'ਚ ਪਾ ਦਿਓ।
ਹੂੰ ਹਾਂ।